ਬਾਈ ਜੀ, ਤੁਹਾਡੀ ਨਸ਼ੇ ਨੇ ਇੱਕ ਚੰਗੇ ਪਲੇਅਰ, ਕਬੱਡੀ ਪਲੇਅਰ ਦੀ ਕਿਵੇਂ ਜ਼ਿੰਦਗੀ ਤਬਾਹ ਕੀਤੀ, ਸਾਨੂੰ ਉਹਦੇ ਬਾਰੇ ਬਾਈ ਜ਼ਰੂਰ ਚਾਨਣਾ ਪਾਓ ਜੀ।
ਬਾਈ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਾਂਗਾ ਵੀ ਸਿਗਰਟ ਤੋਂ ਸ਼ੁਰੂ ਹੋ ਕੇ ਬਾਈ ਜੀ, ਉਦੋਂ ਬਾਅਦ ਗਾਂਜਾ ਪੀਤਾ, ਠੀਕ ਆ, ਫਿਰ ਸ਼ਰਾਬ ਤੇ ਆ ਗਏ, ਸ਼ਰਾਬ ਤੋਂ ਬਾਅਦ ਬਾਈ ਚਿੱਟੇ ਤੇ ਆ ਗਏ, ਤੇ ਐਂ ਹੌਲੀ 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 ਵਿੱਚ ਧੱਸਦੇ ਗਏ ਬਾਈ, ਵੀ ਇੰਨਾ ਕੁ ਖਤਮ ਹੋ ਗਏ ਸੀ ਵੀ ਯਾਰ ਇੱਕ ਤਰ੍ਹਾਂ ਐਂ ਲੱਗਦਾ ਸੀ ਵੀ ਯਾਰ ਹੁਣ ਆਪਾਂ ਬਚ ਹੀ ਨਹੀਂ ਸਕਦੇ।
ਜ਼ਿੰਦਗੀ ਖਰਾਬ, ਜ਼ਿੰਦਗੀ ਖਰਾਬ ਹੈ।
ਹਾਂ।
ਸੋ ਬਾਈ, ਇਹ ਜਿਹੜੀ ਜਗ੍ਹਾ ਹੈ, ਇਹ ਜਗ੍ਹਾ ਤੁਸੀਂ ਦੇਖ ਰਹੇ ਹੋ, ਇੱਥੇ ਬਾਈ ਨੇ ਘੱਟੋ ਘੱਟ 5 ਤੋਂ 7 ਸਾਲ ਬੈਠ ਕੇ ਨਸ਼ਾ ਕੀਤਾ ਹੈ। ਤੇ ਇਹ ਕਬੱਡੀ ਪਲੇਅਰ ਚੰਗਾ, ਜਿਹੜਾ ਮਤਲਬ ਬਾਹਰਲੇ ਦੇਸ਼ਾਂ 'ਚ ਕਬੱਡੀ ਖੇਡਣ ਵਾਲਾ ਬੰਦਾ, ਜਿਹਦੀ ਚੰਗੀ ਗੇਮ ਸੀ, ਚੰਗੀ ਗੇਮ ਤੂਤੀ ਬੋਲਦੀ ਸੀ, ਚੰਗਾ ਰੇਡਰ ਸੀ, ਅੱਜ ਬਾਈ ਆਪਦਾ ਸਾਰਾ ਕੁਝ ਖੋ ਕੇ ਮਤਲਬ ਇਹ ਬੰਦੇ ਦੀ ਜ਼ਿੰਦਗੀ ਬਹੁਤ ਬੁਰੀ ਤਰ੍ਹਾਂ ਨਾਲ ਖਰਾਬ ਹੋ ਚੁੱਕੀ ਸੀ। ਬਾਈ, ਕਿਹੜੇ ਕਿਹੜੇ ਦੇਸ਼ਾਂ 'ਚ ਕਬੱਡੀ ਖੇਡ ਚੁੱਕੇ ਹੋ ਜੀ?
ਬਾਈ, ਮੈਂ ਕੈਨੇਡਾ ਵੀ ਜਾ ਕੇ ਆਇਆ, ਦੋ ਵਾਰ ਕੈਨੇਡਾ ਜਾ ਕੇ ਆਇਆ, ਤੇ ਨਿਊਜ਼ੀਲੈਂਡ ਵੀ ਬਾਈ ਮੈਂ ਜਾ ਕੇ ਆਇਆ ਦੋ ਵਾਰੀ, ਤੇ ਹੋਰ ਵੀ ਜਿਹੜੇ ਇੱਧਰ ਤਾਂ ਜਿੰਨੇ ਆਪਣੇ ਹੈਗੀਆਂ ਸਟੇਟਾਂ, ਸਾਰੀਆਂ 'ਚ ਹੀ ਖੇਡਿਆ ਹੋਇਆ ਬਾਈ।
ਸੋ ਬਾਈ, ਤੁਸੀਂ ਜਿਹੜਾ ਤੁਹਾਡੇ ਫੇਸ ਤੇ ਆਪਾਂ ਤੁਸੀਂ ਵੀਡੀਓ ਬਣਾਉਣ ਤੋਂ ਪਹਿਲਾਂ ਤੁਹਾਨੂੰ ਕਿਹਾ ਵੀ ਮੈਂ ਆਪਦਾ ਫੇਸ ਨਹੀਂ ਦਿਖਾ ਸਕਦਾ, ਫੇਸ ਰਿਵੀਲ ਨਹੀਂ ਕਰ ਸਕਦੇ, ਕੀ ਕਾਰਨ ਹੈ ਬਾਈ ਇਹ?
ਬਾਈ ਦੇਖੋ ਹਨਾ, ਇੱਕ ਬੰਦੇ ਦੀ ਛਵੀ ਬਣੀ ਹੁੰਦੀ ਆ, ਕਈ ਲੋਕਾਂ ਨੂੰ ਪਤਾ ਹੁੰਦਾ ਇਸ ਚੀਜ਼ ਦਾ, ਕਈ ਲੋਕਾਂ ਨੂੰ ਪਤਾ ਨਹੀਂ ਹੁੰਦਾ। ਹੁਣ ਤੁਹਾਨੂੰ ਪਤਾ ਵੀ ਇੰਨਾ ਵਧੀਆ ਪਲੇਅਰ ਰਹਿ ਕੇ ਅੱਜ ਜੇ ਮੈਂ ਆਪਦਾ ਫੇਸ ਕਿਸੇ ਨੂੰ ਦਿਖਾਊਂਗਾ ਤਾਂ ਅਗਲਾ ਆਖੂਗਾ ਯਾਰ ਵੀ ਇਹ ਇੱਦਾਂ ਦਾ ਇਨਸਾਨ ਸੀ। ਕਿਸੇ ਨੂੰ ਪਤਾ ਹੁਣ, ਕਿਸੇ ਨੂੰ ਨਹੀਂ ਪਤਾ। ਬਈ ਦੁਨੀਆ ਦੇ ਵਿੱਚ ਜਦੋਂ ਬੰਦੇ ਦਾ ਨਾਮ ਬਣ ਜਾਂਦਾ ਗਾ, ਉਦੋਂ ਬਾਅਦ ਬਹੁਤ ਬਹੁਤ ਕੁਝ ਸੋਚਣਾ ਪੈਂਦਾ ਬਾਈ।
ਸੋ ਬਾਈ, ਜਦੋਂ ਉਸ ਟਾਈਮ ਤੁਹਾਨੂੰ ਦੇਖਦੇ ਸੀ, ਤੁਸੀਂ ਰੇਡਾਂ ਪਾਉਂਦੇ ਸੀ ਗਰਾਊਂਡਾਂ 'ਚ, ਤੁਸੀਂ ਮਾਰਦੇ ਸੀ ਛਾਲ ਤੇ ਤੁਹਾਡੀ ਧਰਤੀ ਹਿਲਦੀ ਸੀ, ਤੁਹਾਡਾ ਸਰੀਰ ਉਸ ਟਾਈਮ ਬਾਈ ਮੈਨੂੰ ਲੱਗਦਾ ਵੀ ਤੁਹਾਡਾ ਅੱਜ ਦੇ ਨਾਲੋਂ ਡਬਲ ਸੀਗਾ। ਕਿੰਨਾ ਫਰਕ ਪੈ ਗਿਆ ਤੁਹਾਡੇ weight ਦਾ ਬਾਈ?
ਬਾਈ ਬਹੁਤ ਜ਼ਿਆਦਾ ਫਰਕ ਪੈ ਗਿਆ ਬਾਈ। ਪਹਿਲਾਂ ਮੇਰਾ weight 70 ਤੋਂ 80 ਦੇ ਵਿੱਚ ਵਿੱਚ ਹੁੰਦਾ ਸੀ, ਤੇ ਜਿਹੜਾ ਹੁਣ weight ਆ, ਹੁਣ ਮੇਰੇ ਵਿੱਚ 63 ਕਿਲੋ weight ਰਹਿ ਗਿਆ ਬਾਈ। ਤੇ ਜਦੋਂ ਮੈਂ ਨਸ਼ਾ ਛੱਡਿਆ ਸੀ, ਉਦੋਂ ਮੇਰੇ ਵਿੱਚ ਸਿਰਫ ਤੇ ਸਿਰਫ 57 ਕਿਲੋ weight ਰਹਿ ਗਿਆ ਸੀ ਬਾਈ।
ਠੀਕ ਹੈ ਜੀ। ਬਾਈ ਵੇਖੋ ਜੀ, ਇਹ ਬਾਈ ਨੇ ਮਤਲਬ ਇਹ ਨਹੀਂ ਸੀਗਾ ਵੀ ਜੇ ਬੰਦਾ ਕੁਆਂਟਲ 2 ਕੁਆਂਟਲ ਹੈ, ਮਤਲਬ ਬਾਈ ਦਾ ਸਰੀਰ ਬੰਗ ਵਰਗਾ ਸੀਗਾ, ਬਹੁਤ ਸੋਹਣਾ ਪਲੇਅਰ ਸੀ। ਇਹਦੀ ਤੁਹਾਨੂੰ ਅਸੀਂ ਸਾਰੀ ਕਹਾਣੀ ਦੱਸਾਂਗੇ, ਵੀਡੀਓ ਨਾਲ ਜੁੜੇ ਰਹੋ ਸ਼ੁਰੂ ਤੋਂ ਐਂਡ ਤੱਕ, ਕਿਵੇਂ ਬੰਦੇ ਦੀ ਜ਼ਿੰਦਗੀ ਖਰਾਬ ਹੋਈ। ਅੱਜ ਬਾਈ ਦੀ ਜ਼ਿੰਦਗੀ ਲੱਖਾਂ ਦੇ ਵਿੱਚ ਬੰਦਾ ਖੇਡ ਰਿਹਾ ਹੈ। ਬਾਈ ਲੱਖਾਂ ਤੋਂ ਕੱਖਾਂ ਦਾ ਹੋ ਗਿਆ ਸੀ ਤੇ ਅੱਜ ਕੱਖਾਂ ਤੋਂ ਲੱਖਾਂ ਦਾ ਕਿਵੇਂ ਬਣਿਆ, ਇਹ ਤੁਹਾਨੂੰ ਆਪਦੀ ਜ਼ਿੰਦਗੀ ਦੀ ਸਾਰੀ ਸੱਚਾਈ ਦੱਸੂਗਾ। ਵੀਡੀਓ ਨਾਲ ਜੁੜੇ ਰਹੋ, ਆਪਾਂ ਸਾਰੀ ਗੱਲਬਾਤ ਕਰਦੇ ਹਾਂ ਜੀ। ਆਪਾਂ ਅੱਗੇ ਬਾਈ ਨਾਲ ਗੱਲਬਾਤ ਸ਼ੁਰੂ ਕਰਦੇ ਹਾਂ। ਦੋਸਤੋ, ਜਿਵੇਂ ਅਸੀਂ ਤੁਹਾਨੂੰ ਹਰ ਇਨਸਾਨ ਨਾਲ ਮਿਲਾਉਂਦੇ ਹਾਂ, ਹਰ ਕਸਬੇ 'ਚ ਜਾ ਕੇ, ਹਰ ਪਿੰਡ 'ਚ ਜਾ ਕੇ, ਵੀ ਬੰਦੇ ਦੀ ਕਿਵੇਂ ਜ਼ਿੰਦਗੀ ਖਰਾਬ ਹੋਈ ਤੇ ਕਿਵੇਂ ਬੰਦੇ ਦੀ ਜ਼ਿੰਦਗੀ ਬਦਲੀ, ਅਸੀਂ ਅੱਜ ਤੁਹਾਨੂੰ ਉਹੋ ਜਿਹੇ ਸ਼ਖਸ ਨਾਲ ਮਿਲਾ ਰਹੇ ਹਾਂ, ਉਹ ਇਨਸਾਨ ਨਾਲ ਮਿਲਾਉਣ ਜਾ ਰਹੇ ਹਾਂ ਜਿਹੜੇ ਬੰਦੇ ਦੀ ਜ਼ਿੰਦਗੀ ਲੱਖਾਂ ਤੋਂ ਕੱਖ ਹੋ ਗਈ ਸੀ ਤੇ ਅੱਜ ਜ਼ਿੰਦਗੀ ਉਹਦੀ ਕੱਖਾਂ ਤੋਂ ਲੱਖ ਹੋ ਚੁੱਕੀ ਹੈ। ਸੋ ਕਹਿੰਦੇ ਆ ਬਾਈ, ਜੇ ਰੱਬ ਆਪਣੀ ਆਈ ਤੇ ਆ ਜੇ ਤੇ ਬੰਦੇ ਨੂੰ ਰਾਜੇ ਤੋਂ ਭਿਖਾਰੀ ਬਣਾ ਦਿੰਦਾ ਤੇ ਭਿਖਾਰੀ ਤੋਂ ਰਾਜਾ ਬਣਾ ਦਿੰਦਾ। ਇਹ ਉਹ ਇਨਸਾਨ ਹੈ ਬਾਈ ਜੀ ਜਿਹੜਾ ਨਸ਼ੇ ਦੀ ਦਲਦਲ ਦੇ ਵਿੱਚ ਬੁਰੀ ਤਰ੍ਹਾਂ ਧੱਸ ਗਿਆ ਸੀਗਾ ਤੇ ਸੋ ਇਹਦਾ ਸਾਰਾ ਕੁਝ ਮੈਂ ਬਾਈ ਵਿਕ ਗਿਆ ਸੀ, ਮਤਲਬ ਜੋ ਵੀ ਇਹਦਾ ਜ਼ਮੀਨ ਜਾਇਦਾਦ, ਇਹ ਨਸ਼ੇ ਦਾ ਇੰਨਾ ਆਦੀ ਸੀ। ਉਹ ਨਸ਼ਾ ਪੰਜਾਬ ਦੇ ਵਿੱਚ ਬੁਰੀ ਤਰ੍ਹਾਂ ਮਤਲਬ ਆਪਣੇ ਪੈਰ ਪਸਾਰ ਚੁੱਕਿਆ ਹੈ। ਸਾਨੂੰ ਨਾਂ ਲੈਣ ਦੀ ਲੋੜ ਹੀ ਨਹੀਂ, ਤੁਸੀਂ ਆਪ ਹੀ ਦੱਸ ਦੋਗੇ।
ਤੇ ਕਮੈਂਟਾਂ 'ਚ ਦੱਸਣਾ ਵੀ ਉਹ ਨਸ਼ਾ ਕਿਹੜਾ ਹੈ। ਤੇ ਇਹ ਤੁਸੀਂ ਜਿਹੜੀ ਜ਼ਮੀਨ ਆ ਬਾਈ ਨੇ, ਇਹ ਬਾਈ ਨੇ ਨਸ਼ਾ ਛੱਡ ਕੇ ਜਿਹੜੀ ਆਹ ਜ਼ਮੀਨ ਹੈ ਬਾਈ ਦੇ 10 ਕਿੱਲੇ ਇੱਧਰ ਹੈ ਤੇ 10 ਕਿੱਲੇ ਇੱਧਰ ਹੈ ਜੀ। ਇਹ ਬਾਈ ਜੀ ਆਪਾਂ ਦੁਬਾਰੇ ਬਣਾ ਲਈ?
ਹਾਂਜੀ ਹਾਂਜੀ ਬਾਈ।
ਦੁਬਾਰੇ ਬਣਾ ਲਈਏ। ਇਹ ਬਾਈ ਦੇ ਮੂੰਹੋਂ ਹੈ ਵੀ ਇਹਨਾਂ ਨੇ 10 ਕਿੱਲੇ ਇੱਥੇ, 10 ਕਿੱਲੇ ਇਹ ਬਣਾ ਲਈ। ਇਹ ਬਾਈ ਜਿਹੜੀ ਜਗ੍ਹਾ ਹੈ ਤੁਹਾਨੂੰ ਦਿਖਾ ਰਹੇ ਆ, ਇਹ ਜਗ੍ਹਾ ਦਾ ਕੀ ਦਿਖਾਉਣ ਦਾ ਮਕਸਦ ਕੀ ਹੈ? ਇੱਥੇ ਬਾਈ ਨੇ ਸਾਰੀ ਜ਼ਿੰਦਗੀ, ਆਪਣਾ ਕੈਮਰਾ ਮਾਰਾਂਗੇ ਜੀ, ਇੱਥੇ ਬਾਈ ਉਹ ਨਸ਼ਾ ਕਰਦਾ ਰਿਹਾ ਹੈ, ਜਿਹੜੇ ਨਸ਼ੇ ਬਾਰੇ ਤੁਹਾਨੂੰ ਸਾਰੇ ਨੂੰ ਚੰਗੀ ਤਰ੍ਹਾਂ ਤੁਸੀਂ ਜਾਣੂ ਹੋ। ਸੋ ਇਹ ਸੀ ਉਹ ਜਗ੍ਹਾ। ਹੁਣ ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਇਹ ਟਿਕਾਣਾ ਹੈ ਜਿਹੜਾ ਆਪਣਾ, ਇਹ ਟਿਕਾਣੇ ਤੇ ਤੁਸੀਂ ਕਿੰਨਾ ਟਾਈਮ ਜਿਹੜਾ ਸੀਗਾ ਨਸ਼ਾ ਕੀਤਾ ਜੀ, ਤੇ ਇਹ ਟਿਕਾਣੇ ਨੂੰ ਆਪਣਾ ਅੱਡਾ ਕਿਉਂ ਬਣਾਇਆ, ਮਤਲਬ ਤੁਸੀਂ ਇੱਥੇ ਹੀ ਕਿਉਂ ਆ ਕੇ ਬਹਿੰਦੇ ਸੀਗੇ?
ਪਹਿਲਾਂ ਤਾਂ ਬਾਈ ਜੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਇਹ ਜਿਹੜੀ ਜ਼ਮੀਨ ਆ ਬਾਈ ਜੀ, ਇੱਥੇ ਮੇਰੇ ਕੋਲ 30 ਕਿੱਲੇ ਜ਼ਮੀਨ ਦੇ ਸੀਗੇ ਤੇ ਇੱਥੇ ਖੇਤ ਆ ਕੇ ਬੈਠਦੇ ਸੀ, ਜਿਵੇਂ ਮੁੰਡੇ ਯਾਰ ਦੋਸਤ ਆ ਜਾਂਦੇ ਸੀਗੇ ਤੇ ਬਸ ਇੱਥੇ ਪਹਿਲਾਂ ਦਾਰੂ ਪਿਆਲਾ ਪੀਂਦੇ ਰਹੇ।
ਜੀ।
ਦਾਰੂ ਪਿਆਲੇ ਤੋਂ ਬਾਅਦ ਬਸ ਐਂ ਵੱਧਦਾ ਵੱਧਦਾ ਨਸ਼ਾ ਤੇ ਐਂਡ ਤੇ ਆ ਕੇ ਚਿੱਟੇ ਤੇ ਦਲਦਲ 'ਚ ਇੰਨਾ ਧੱਸ ਗਿਆ ਸੀ ਮੈਂ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਬਾਈ ਜੀ। ਬਸ ਇੱਕ ਤਰ੍ਹਾਂ ਇਹ ਸਮਝੋ ਵੀ ਮੇਰਾ ਦੁਬਾਰੇ ਜਨਮ ਹੋਇਆ।
ਬਾਈ ਕਿੰਨਾ ਟਾਈਮ ਤੁਸੀਂ ਇਹ ਨਸ਼ਾ ਕੀਤਾ? ਆਪਾਂ ਕਿਉਂਕਿ ਨਸ਼ੇ ਦੀ ਵਾਰ-ਵਾਰ ਆਪਾਂ ਨੂੰ ਨਾਂ ਲੈਣ ਦੀ ਲੋੜ ਨਹੀਂ। ਇਹ ਟਾਈਮ ਕਿੰਨਾ ਟਾਈਮ ਨਸ਼ਾ ਕੀਤਾ ਤੇ ਕਿੰਨੇ ਬਾਈ ਤੁਸੀਂ ਹੁਣ ਤੱਕ ਪੈਸੇ ਜਿਹੜੇ ਹੈਗੇ ਬਰਬਾਦ ਕਰ ਚੁੱਕੇ ਹੋ, ਕਿੰਨਾ ਪੈਸਾ ਖਰਾਬ ਕਰ ਚੁੱਕੇ ਹੋ ਇਸ ਨਸ਼ੇ ਤੇ?
ਬਾਈ ਜੀ ਮੈਂ 4 ਸਾਲ ਤੋਂ ਲਗਾਤਾਰ ਨਸ਼ਾ ਕਰਦਾ ਆ ਰਿਹਾ ਸੀ ਤੇ ਹੁਣ 5 ਮਹੀਨੇ ਹੋ ਗਏ, ਹੁਣ ਮੈਂ ਜਮਾਂ ਟੱਚ ਨਹੀਂ ਕੀਤਾ।
ਜੀ। ਬਿਲਕੁਲ ਸਹੀ ਹੈ ਜੀ।
ਹਾਂ।
ਬਾਈ ਇਹ ਕੋਈ ਦਵਾਈ ਨਾਲ ਛੱਡਿਆ ਕਿ ਤੁਸੀਂ ਮਤਲਬ ਆਪਣੇ ਆਪ ਨੂੰ, ਮਤਲਬ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਜਿਹੜਾ ਇਹ ਨਸ਼ਾ ਛੱਡੇ ਨੂੰ?
ਮੈਨੂੰ ਬਾਈ ਹੋ ਗਏ ਹੋਣਗੇ ਹੁਣ 3 ਤੋਂ 3.5 ਸਾਲ ਹੋ ਗਏ।
3.5 ਸਾਲ ਹੋ ਗਏ ਬਾਈ।
ਹਾਂਜੀ।
ਤੇ ਬਾਈ ਕੋਈ ਨਸ਼ਾ ਕਰਦੇ ਸਮੇਂ ਜਿਵੇਂ ਬੰਦੇ ਨੂੰ ਆਪਾਂ ਨਹੀਂ ਪੀਂਦੇ ਤਾਂ ਤੋੜ ਲੱਗਦੀ ਹੈ, ਛੱਡਣ ਸਮੇਂ ਕੋਈ ਪ੍ਰੋਬਲਮ ਆਈ ਹੋਵੇ ਜਾਂ ਕੋਈ ਦਵਾਈ ਨਾਲ ਤੁਹਾਨੂੰ ਫਰਕ ਪਿਆ ਹੋਵੇ?
ਬਾਈ ਪ੍ਰੋਬਲਮ ਤਾਂ ਬਹੁਤ ਆਈ ਹੈ, ਜਿੰਨੀ ਵੀ ਤੁਸੀਂ ਕਹਿ ਦਿਓ ਉਨੀ ਆਈ ਆ।
ਜੀ
ਬਸ ਐਂ ਹੁੰਦਾ ਸੀਗਾ ਵੀ ਇੱਕ ਜਾਨ ਨਹੀਂ ਸੀ ਨਿਕਲਦੀ ਤੇ ਕਸਰ ਕੋਈ ਨਹੀਂ ਸੀ ਰਹਿੰਦੀ।
ਜੀ, ਠੀਕ ਹੈ ਜੀ।
ਬਸ ਐਂ ਆ ਵੀ ਬਾਈ ਕੁਛ ਤਾਂ ਘਰਦਿਆਂ ਦੇ, ਰਿਸ਼ਤੇਦਾਰਾਂ ਦੇ, ਯਾਰਾਂ ਦੋਸਤਾਂ ਦੇ ਤਾਨੇ ਸੁਣ ਸੁਣ ਕੇ ਹਨਾ ਵੀ ਯਾਰ ਪਿੰਡ ਦੇ ਵਿੱਚ ਬੰਦਾ ਮੂੰਹ ਦਿਖਾਉਣ ਦੇ ਕਾਬਲ ਨਹੀਂ ਰਹਿੰਦਾ।
ਹੂੰ
ਜਦੋਂ ਬੰਦਾ ਇਸ ਕੰਮ 'ਚ ਵੜ ਜੇ ਫਿਰ ਬੰਦੇ ਨੂੰ ਇਹ ਵੀ ਹੁੰਦਾ ਗਾ ਯਾਰ ਵੀ ਇਹ ਤਾਂ ਯਾਰ ਚੋਰ ਆ, ਕੋਈ ਘਰੇ ਨਹੀਂ ਵੜਨ ਦਿੰਦਾ ਬਾਈ ਹਨਾ।
ਹੂੰ ਸੋ ਬਾਈ ਕੋਈ
ਹਾਲਾਂਕਿ ਆਪਾਂ ਕੋਈ ਇਹੋ ਜਿਹਾ ਕੰਮ ਕੀਤਾ ਨਹੀਂ ਸੀ, ਹਾਂ, ਪਰ ਐਂ ਹੁਣ ਸੀਗਾ ਵੀ ਮੇਰੀ ਆਪ ਦੀ ਜ਼ਮੀਨ ਜਿਹੜੀ 30 ਕਿੱਲੇ ਸੀ, 30 ਕਿੱਲਿਆਂ ਦੇ ਵਿੱਚੋਂ 4 ਕਿੱਲੇ ਜ਼ਮੀਨ ਦੇ ਰਹਿ ਗਏ ਸੀ ਬਾਈ ਮੇਰੇ ਕੋਲ।
ਚੋਰੀ ਨਹੀਂ ਕੀਤੀ ਕਦੇ? ਠੀਕ ਹੈ ਜੀ। ਬਾਈ ਫਿਰ ਜਿਹੜੀ ਦੁਬਾਰੇ 10-12 ਕਿੱਲੇ ਜ਼ਮੀਨ ਇਹ ਦੁਬਾਰੇ ਬਣਾਈ ਹੈ ਜੀ, ਆਪਣੀ ਮਿਹਨਤ ਨਾਲ ਬਣਾਈ ਹੈ ਜੀ?
ਹਾਂ ਹਾਂਜੀ ਹਾਂਜੀ ਬਾਈ, ਦੁਬਾਰੇ ਮਿਹਨਤ ਨਾਲ ਬਣਾਈ ਹੈ ਬਾਈ।
ਠੀਕ ਹੈ ਜੀ। ਹੁਣ ਬਾਈ ਕੀ ਕਰ ਰਹੇ ਹੋ?
ਮੈਂ ਇੱਥੋਂ ਤੀਕਰ ਕੀ ਵੀ ਟਰੈਕਟਰ ਤਿੱਕਰ ਵੀ ਆਪਦਾ ਵੇਚਤਾ ਸੀ, ਕਿਸੇ ਦਾ ਟਰੈਕਟਰ ਲਿਆ ਲਿਆ ਕੇ ਵਾਹੀ ਕਰਕੇ ਬਾਈ ਫੇਰ ਦੁਬਾਰੇ ਮੈਂ ਇਹ ਜਿਹੜੇ 12 ਕਿੱਲੇ ਜ਼ਮੀਨ ਦੇ ਬਣਾਏ ਆ।
ਜਿਹੜਾ ਬਈ ਇਹ ਕੋਠਾ ਹੈ, ਇਹਨੂੰ ਮਤਲਬ ਤੁਸੀਂ ਕਹੋਗੇ, ਲੋਕ ਕਹਿਣਗੇ ਵੀ ਜ਼ਮੀਨ ਵੀ ਬਣਾ ਲਈ, ਬੰਦੇ ਦੀ ਜ਼ਿੰਦਗੀ ਬਦਲ ਗਈ, ਕੋਠੇ ਨੂੰ ਮਤਲਬ ਨਾ ਇਹਨੂੰ ਉਸ ਤਰੀਕੇ ਦਾ ਹੀ ਕਿਉਂ ਰੱਖਿਆ, ਇਹਨੂੰ ਤੁਸੀਂ ਕਿਉਂ ਨਹੀਂ ਚੇਂਜ ਕੀਤਾ ਜੀ, ਬਦਲਿਆ ਕਿਉਂ ਨਹੀਂਗਾ?
ਨਹੀਂ ਬਾਈ, ਇਹਦੇ ਨਾਲ ਤੁਸੀਂ ਇਸ ਕਮਰੇ ਵੱਲ ਦੇਖ ਕੇ ਨਾ ਮੈਨੂੰ ਵੀ ਐਂ ਹੁੰਦਾ ਗਾ ਵੀ ਯਾਰ ਵੀ ਇਸ ਕਮਰੇ ਦੇ ਵਿੱਚ ਮੇਰੀ ਜ਼ਿੰਦਗੀ ਬਰਬਾਦ ਹੋਈ ਸੀ।
ਇਹਨੂੰ ਮੈਂ ਬਾਈ ਢਾਇਆ ਨੀਗਾ, ਉਧਰ ਹੋਰ ਨਵਾਂ ਕਮਰਾ ਆਪਾਂ ਬਣਾ ਲਿਆ।
ਠੀਕ ਹੈ ਜੀ, ਉਹ ਸਾਹਮਣੇ ਬਾਈ ਜਿਹੜਾ ਕਮਰਾ ਤੁਸੀਂ ਦੇਖ ਰਹੇ ਹੋ, ਬਾਈ ਨੇ ਉਹ ਬਣਾਇਆ ਹੈਗਾ ਤੇ ਮਤਲਬ ਇਹ ਕਹਿੰਦਾ ਬਾਈ ਅਸੀਂ ਐਂ ਹੀ ਰੱਖਣਾ ਹੈ।
ਹਾਂ।
ਸੋ ਬਾਈ ਯਾਰ ਇਹ ਜਿਹੜੀ ਨਸ਼ੇ ਦੀ ਤੁਹਾਨੂੰ ਲੱਤ ਲੱਗੀ, ਕਿਵੇਂ ਲੱਗੀ ਬਾਈ?
ਹੂੰ।
ਚਾਨਣਾ ਪਾਓ ਸਾਨੂੰ ਵੀਰਾਂ ਨੂੰ।
ਇਹ ਬਾਈ ਸਟਾਰਟਿੰਗ ਤੇ ਇੱਥੇ ਹੁਣ ਜਦੋਂ ਬੈਠਦੇ ਸੀ ਆ ਕੇ ਮੁੰਡੇ, ਯਾਰ ਦੋਸਤ ਬੈਠਦੇ ਸੀਗੇ, ਖੇਤ ਆ ਕੇ ਬੈਠ ਜਾਣਾ ਹਨਾ, ਤੇ ਇੱਥੇ ਬਾਈ ਅਸੀਂ ਇੱਥੇ ਬੈਠ ਜਾਣਾ ਬਾਈ ਅਸੀਂ ਯਾਰਾਂ ਦੋਸਤਾਂ ਨੇ ਰਲ ਕੇ।
ਹੂੰ ਹੂੰ
ਪਹਿਲਾਂ ਪੈੱਗ ਤੋਂ ਸ਼ੁਰੂਆਤ ਕਰੀ ਹਨਾ, ਪੈੱਗ ਤੋਂ ਲਾਉਂਦੇ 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 ਹੌਲੀ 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 ਬਸ ਕੋਈ ਇਹੋ ਜਿਹਾ ਨਸ਼ਾ ਹੀ ਨਹੀਂ ਯਾਰ ਜਿਹੜਾ ਬਾਈ ਮੈਂ ਕੀਤਾ ਨਹੀਂ ਯਾਰ।
ਹੂੰ ਬਾਈ ਫਿਰ ਕਦੇ ਤੁਹਾਨੂੰ ਕੋਈ ਤੁਹਾਡੇ ਮਾਂ ਪਿਓ ਨੇ ਰੋਕਣ ਦੀ ਕੋਸ਼ਿਸ਼ ਕੀਤੀ ਹੋਵੇ ਜਾਂ ਤੁਸੀਂ ਉਹਨਾਂ ਦਾ ਵਿਰੋਧ ਕੀਤਾ ਹੋਵੇ?
ਹਾਂ।
ਜਿਵੇਂ
ਬਾਈ ਯਾਰ ਇਹ ਤਾਂ ਨੈਚੁਰਲ ਜੀ ਗੱਲ ਆ ਵੀ ਮਾਂ ਪਿਓ ਆਪਦੇ ਪੁੱਤ ਨੂੰ ਰੋਕੂਗਾ ਹੀ ਰੋਕੂਗਾ ਹਨਾ।
ਹੂੰ
ਤੇ ਪਰ ਐਂ ਸੀ ਵੀ ਉਦੋਂ ਉਹਨਾਂ ਦੀਆਂ ਗੱਲਾਂ ਬਾਈ ਕੌੜੀਆਂ ਲੱਗਦੀਆਂ ਸੀ, ਕੌੜੀਆਂ ਐਂ ਲੱਗਦੀਆਂ ਸੀ, ਤੋੜ ਲੱਗਦੀ ਸੀ ਬਾਈ ਖੁਦ ਨੂੰ ਹਨਾ, ਤੇ ਕੌੜੀਆਂ ਤਾਂ ਲੱਗਣੀਆਂ ਹੀ ਸੀ। ਬਹੁਤ ਰੋਕਦੇ ਸੀ ਉਹ, ਬਥੇਰੇ ਵਾਰੀ ਮੈਨੂੰ, ਦੋ ਤਿੰਨ ਵਾਰੀ ਮੈਨੂੰ ਸੈਂਟਰ ਵੀ ਭੇਜਿਆ ਉਹਨਾਂ ਨੇ, ਆ ਕੇ ਮੈਂ ਫੇਰ ਲੱਗ ਜਾਂਦਾ ਸੀ ਬਾਈ।
ਹੂੰ ਬਾਈ ਇਹ ਵੀ ਸੁਣਨ ਚ ਆਇਆ ਵੀ ਤੁਸੀਂ ਇੱਕ ਚੰਗੇ ਖਿਡਾਰੀ ਰਹੇ ਹੋ, ਕਾਹਦੀ ਗੇਮ ਕਰਦੇ ਸੀਗੇ, ਕਿੰਨਾ ਟਾਈਮ ਤੁਸੀਂ ਗੇਮ ਕੀਤੀ ਤੇ ਗੇਮ ਖੇਡਦੇ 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 ਤੁਸੀਂ ਇੱਧਰ ਕਿਵੇਂ ਆਏ ਹਨਾ, ਉਹ ਸਾਨੂੰ ਆਡੀਅੰਸ ਨੂੰ ਜ਼ਰੂਰ ਦੱਸੋ ਵੀ ਕਿਹੜੀ।
ਬਾਈ ਮੈਂ ਸਕੂਲ ਟਾਈਮ ਛੇਵੀਂ ਤੋਂ ਲੈ ਕੇ ਪਲੱਸ 2 ਤੱਕ ਮੈਂ ਕਬੱਡੀ ਦੀ ਗੇਮ ਕੀਤੀ ਸਕੂਲ 'ਚ।
ਹੂੰ
ਉਦੋਂ ਬਾਅਦ 4 ਸਾਲ ਮੈਂ ਬਾਅਦ ਦੇ ਵਿੱਚ ਉਹ ਵੀ ਕਬੱਡੀ ਖੇਡੀ ਆ ਮੈਂ।
ਇਹ ਸੁਣਨ ਚ ਆਇਆ ਵੀ ਤੁਸੀਂ ਮਤਲਬ ਬਈ ਓਪਨ 'ਚ ਵੀ ਖੇਡਦੇ ਰਹੇ ਹੋ, ਤੁਹਾਡੀ ਮਤਲਬ ਬਹੁਤ ਵਧੀਆ ਗੇਮ ਸੀ।
ਹਾਂਜੀ ਹਾਂਜੀ ਬਾਈ, ਮੈਂ 3 ਸਾਲ ਓਪਨ ਖੇਡੀ ਹੈ।
ਠੀਕ ਹੈ ਜੀ।
ਹੂੰ।
ਮਤਲਬ ਬਾਈ ਫਿਰ ਤੁਹਾਡੇ ਜਿਹੜੇ ਨਾਲ ਦੇ ਯਾਰ ਦੋਸਤ ਤੁਹਾਡੇ ਪਲੇਅਰ ਸੀ, ਉਹਨਾਂ ਨੇ ਕਦੇ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੋਵੇ ਵੀ ਯਾਰ ਕਿ ਤੂੰ ਕਿਹੋ ਜਿਹੀ ਸੰਗਤ 'ਚ ਵੜ ਗਿਆ, ਕਦੇ ਉਹਨਾਂ ਦੀ ਗੱਲ ਸੁਣੀ ਹੋਵੇ ਜਾਂ ਮੰਨੀ ਹੋਵੇ?
ਨਹੀਂ, ਬਹੁਤ ਕਹਿੰਦੇ ਸੀ ਬਾਈ, ਜਿਹੜੇ ਸੱਚੇ ਮਿੱਤਰ ਹੁੰਦੇ ਆ ਨਾ, ਉਹ ਸਹੀ ਸਲਾਹ ਹੀ ਦਿੰਦੇ ਹੁੰਦੇ ਆ। ਬਹੁਤਿਆਂ ਨੇ ਮੈਨੂੰ ਕਿਹਾ ਸੀ, ਪਰ ਜਿਹੜੀ ਸੰਗਤ 'ਚ ਮੈਂ ਪੈ ਗਿਆ ਸੀ ਉਹ ਉਧਰ ਨੂੰ ਮੂੰਹ ਹੀ ਨਹੀਂ ਸੀ ਕਰਨ ਦਿੰਦੇ ਬਾਈ ਛੱਡਣ ਵਾਲੇ ਪਾਸੇ ਨੂੰ।
ਬਾਈ ਇੱਕ ਚੰਗੇ ਕਬੱਡੀ ਪਲੇਅਰ ਰਹੇ ਹੋ, ਤੁਹਾਡਾ ਨਾਂ ਰਿਹਾ, ਤੁਹਾਨੂੰ ਦੁਨੀਆ ਤੋਂ ਮਤਲਬ ਤੁਹਾਡਾ ਵਧੀਆ ਨਾਂ ਸੀਗਾ, ਚੰਗੀਆਂ ਤੁਸੀਂ ਕਲੱਬਾਂ 'ਚ ਕਬੱਡੀ ਖੇਡੇ ਹੋ, ਚੰਗੇ ਤੁਹਾਡੇ ਕਬੱਡੀ ਪਲੇਅਰਾਂ ਨਾਲ ਰਿਲੇਸ਼ਨ ਰਹੇ ਹੈ, ਕਦੇ ਤੁਹਾਨੂੰ ਇਹ ਨਹੀਂ ਮਹਿਸੂਸ ਹੋਇਆ ਯਾਰ ਵੀ ਮੈਂ ਨਸ਼ੇ ਦੀ ਦਲਦਲ 'ਚ ਵੜ ਗਿਆ ਤੇ ਮਤਲਬ ਮੇਰਾ ਨਾਂ ਖਰਾਬ ਹੋਊ, ਲੋਕ ਕਹਿਣਗੇ ਇੱਕ ਚੋਟੀ ਦਾ ਪਲੇਅਰ, ਇੱਕ ਚੰਗਾ ਰੇਡਾਂ ਪਾਉਣ ਵਾਲਾ ਪਲੇਅਰ ਵੀ ਅੱਜ ਨਸ਼ੇ ਕਰ ਰਿਹਾ? ਕਦੇ ਇਹ ਚੀਜ਼ ਤੁਹਾਡੇ ਦਿਮਾਗ 'ਚ ਆਈ ਹੋਵੇ ਜਾਂ ਤੁਹਾਨੂੰ ਇਹ ਚੀਜ਼ ਮਹਿਸੂਸ ਹੋਈ ਹੋਵੇ ਯਾਰ ਜੇ ਮੈਂ ਇਹ ਚੀਜ਼ ਕਰਦਾ ਤਾਂ ਮਤਲਬ ਮੇਰਾ ਨਾਂ ਬਹੁਤ ਖਰਾਬ ਹੋਊਗਾ, ਕਿਉਂਕਿ ਤੁਸੀਂ ਤੁਹਾਡਾ ਨਾਂ ਬਾਹਰ ਤੱਕ ਹੈ ਬਾਈ ਹਨਾ, ਇਹ ਚੀਜ਼ ਦਾ ਸਾਨੂੰ ਸਾਰਿਆਂ ਨੂੰ ਪਤਾ ਹੈ।
ਹਾਂ ਬਾਈ, ਹੁੰਦਾ ਤਾਂ ਹੈਗਾ, ਪਰ ਐਂ ਆ ਵੀ ਉਦੋਂ ਇਹ ਚੀਜ਼ ਦਿਮਾਗ 'ਚ ਬਾਈ ਵੜਦੀ ਨਹੀਂ। ਜਦੋਂ ਬੰਦਾ ਪੁੱਠੇ ਪਾਸੇ ਪੁੱਠੇ ਰਾਹ ਪੈ ਜੇ ਨਾ, ਉਦੋਂ ਇਹ ਚੀਜ਼ਾਂ ਬਾਰੇ ਮੈਟਰ ਨਹੀਂ ਕਰਦੀਆਂ ਹੁੰਦੀਆਂ ਵੀ ਮੇਰਾ ਅੱਗੇ ਜਾ ਕੇ ਕੀ ਮੇਰਾ ਵੀ ਬਣੂਗਾ ਜਾਂ ਕੀ ਮੇਰਾ ਬਰਬਾਦ ਹੋਊਗਾ, ਮੈਂ ਕੀ ਹੋਊਗਾ।
ਹੂੰ ਹੂੰ
ਉਹਨਾਂ ਟਾਈਮਾਂ ਦੇ ਵਿੱਚ ਸਿਰਫ ਉਦੋਂ ਇੱਕੋ ਹੀ ਚੀਜ਼ ਚੰਗੀ ਲੱਗਦੀ ਹੁੰਦੀ ਹੈ ਵੀ ਯਾਰ ਕਿਤੋਂ ਨਾ ਕਿਤੋਂ ਹੱਲ ਹੋ ਜੇ।
ਹੂੰ ਬਾਈ ਇਹ ਵੀ ਸੁਣਨ 'ਚ ਆਇਆ ਵੀ ਤੁਹਾਡੇ ਦੋ ਬੱਚੇ ਸੀ ਤੇ ਤੁਹਾਡੀ ਇੱਕ ਮਤਲਬ ਜਿਹੜੇ ਮਿਸਿਸ ਤੁਹਾਡੀ ਤੁਹਾਨੂੰ ਛੱਡ ਕੇ ਚਲੇ ਗਏ, ਹੁਣ ਮਤਲਬ ਉਹ ਆਪਣਾ ਵਾਪਸ ਆਉਣ ਦਾ ਕੁਛ ਉਹਨਾਂ ਬਾਰੇ ਵਿਚਾਰ, ਉਹਨਾਂ ਤੱਕ ਵੀਡੀਓ ਪਹੁੰਚਾਉਣ ਦੀ ਆਪਾਂ ਕੋਸ਼ਿਸ਼ ਕਰੀਏ ਵੀ ਉਹਨਾਂ ਨੂੰ ਪਤਾ ਲੱਗੇ ਵੀ ਤੁਸੀਂ ਬਿਲਕੁਲ ਸੁਧਰ ਗਏ।
ਨਹੀਂ ਬਾਈ, ਉਹ ਦਰਅਸਲ ਗੱਲ ਐ ਸੀ, ਉਹ 4 ਸਾਲ ਮੇਰੇ ਕੋਲ ਨਹੀਂ ਸੀ ਆਏ, ਪਰ ਹੁਣ ਹੋ ਗਏ ਉਹਨਾਂ ਨੂੰ 6 ਮਹੀਨੇ ਹੋ ਗਏ।
ਜੀ। ਇੱਥੇ ਆ ਗਏ ਜੀ। ਮਤਲਬ ਇਹ ਗੱਲ ਤੁਸੀਂ ਸੋਸ਼ਲ ਮੀਡੀਆ ਅੱਗੇ ਨਹੀਂ ਪੇਸ਼ ਕੀਤੀ ਵੀ ਮਤਲਬ ਉਹ 4 ਸਾਲ ਪਹਿਲਾਂ ਗਏ ਹੋਏ ਸੀ ਤੇ ਹੁਣ ਵਾਪਸ ਆ ਗਏ।
ਹਾਂ, ਆ ਗਏ। ਹੂੰ।
ਉਹਨਾਂ ਨੂੰ ਬਾਈ ਪਤਾ ਕਿਵੇਂ ਲੱਗਿਆ? ਉਹਨਾਂ ਨੇ ਵੀ ਥੋੜ੍ਹਾ ਸਾਥ ਦਿੱਤਾ ਕੋਈ ਵੀ ਤੁਸੀਂ ਨਸ਼ੇ ਛੱਡਣ ਦੇ ਵਿੱਚ?
ਨਹੀਂ, ਉਹਨਾਂ ਨੇ ਮੈਨੂੰ ਬਹੁਤ ਰੋਕਿਆ ਸੀ ਬਾਈ ਜੀ, ਵੀ ਤੁਸੀਂ ਕਿਉਂ ਨਾਲੇ ਤਾਂ ਆਪਦੀ ਜ਼ਿੰਦਗੀ ਖਰਾਬ ਕਰਦੇ ਹੋ, ਨਾਲੇ ਬੱਚਿਆਂ ਦੀ ਕਰਦੇ ਹੋ, ਹਨਾ।
ਹੂੰ। ਜੀ।
ਵੀ ਜੇ ਕੱਲ੍ਹ ਨੂੰ ਤੈਨੂੰ ਕੁਛ ਹੋ ਗਿਆ ਤੇ ਫਿਰ ਮਗਰ ਜਵਾਕਾਂ ਦਾ ਕੀ ਬਣੂਗਾ, ਹਨਾ। ਪਰ ਉਦੋਂ ਬਾਈ ਐਂ ਲੱਗਦਾ ਹੁੰਦਾ ਸੀ ਵੀ ਯਾਰ ਇਹ ਤਾਂ ਬਸ ਊਂ ਹੀ ਭੌਂਕੀ ਜਾਂਦੇ ਆ।
ਹੂੰ। ਬਾਈ ਇੱਕ ਮਾਂ ਪਿਓ ਲਈ ਆਪਣਾ ਬੱਚਾ, ਆਪਣਾ ਪਰਿਵਾਰ ਸਭ ਕੁਛ ਹੈ ਨਾ। ਜੇ ਆਪਾਂ ਜਿਹਦੇ ਲਈ ਕਮਾਉਂਦੇ ਹਾਂ ਉਹ ਆਪਣੇ ਬੱਚੇ ਹੈ, ਆਪਣਾ ਪਰਿਵਾਰ ਹੈ, ਕਿਉਂਕਿ ਬੰਦਾ ਜਿੱਥੇ ਮਰਜ਼ੀ ਬੈਠ ਕੇ ਖਾ ਸਕਦਾ, ਚਾਹੇ ਉਹ ਲੇਡੀਜ਼ ਹੈ, ਚਾਹੇ ਉਹ ਆਪਾਂ ਆਪਸ ਦੀ ਗੱਲ ਕਰੀਏ।
ਹੂੰ।
ਤੇ ਬਾਈ ਤੁਸੀਂ ਕਦੇ ਮਹਿਸੂਸ ਨਹੀਂ ਕੀਤਾ ਯਾਰ ਵੀ ਮੈਂ ਬੱਚੇ ਮੇਰੇ ਤੋਂ ਦੂਰ ਹੈ? ਕਦੇ ਤੁਹਾਨੂੰ ਦੁੱਖ ਲੱਗਿਆ ਹੋਵੇ, ਕਦੇ ਤੁਸੀਂ ਆਪਣੇ ਆਪ ਨੂੰ ਤੁਸੀਂ ਕਲਪਿਆ ਹੋਵੇ, ਆਪਦੇ ਆਪਣਾ ਗੱਲਾਂ ਕੀਤੀਆਂ ਹੋਣ ਵੀ ਯਾਰ ਮੇਰੇ ਬੱਚੇ, ਮੇਰੇ ਪਰਿਵਾਰ, ਨਿੱਕੇ ਨਿੱਕੇ ਬੱਚੇ ਪਾਸੇ ਬੈਠੇ।
ਬਾਈ ਦੇਖੋ, ਮੈਂ ਕਿਸੇ ਤੋਂ ਕੋਈ ਮੈਡੀਸਨ ਨਹੀਂ ਲਈ, ਠੀਕ ਆ।
ਜੀ। ਹੂੰ।
ਮੈਂ ਇਹ ਖੁਦ ਛੱਡਿਆ ਸਿਰਫ ਇਹਨਾਂ ਚੀਜ਼ਾਂ ਕਰਕੇ, ਆਪਦੇ ਮਾਂ ਪਿਓ ਕੰਨੀ ਵੇਖ ਕੇ, ਆਪਦੇ ਬੱਚਿਆਂ ਕੰਨੀ ਦੇਖ ਕੇ, ਸਿਰਫ ਇੱਕ ਮਨ ਮਾਰਿਆ ਬਾਈ ਮੈਂ।
ਮਨ ਮਾਰਿਆ।
ਹਾਂ, ਮੈਂ 3 ਮਹੀਨੇ ਘਰੋਂ ਬਾਹਰ ਨਹੀਂ ਸੀ ਨਿਕਲਿਆ।
ਮਤਲਬ ਬੱਚਿਆਂ ਦੇ ਪਿਆਰ ਨੇ ਤੁਹਾਨੂੰ ਇੰਨਾ ਕੁ ਮਤਲਬ ਅੰਦਰੋਂ ਅੰਦਰ ਹੀ ਖਤਮ ਕਰਤਾ ਸੀਗਾ ਵੀ ਤੁਸੀਂ ਇਹ ਸੋਚਿਆ ਵੀ ਯਾਰ ਮੈਨੂੰ ਬੱਚੇ ਪਹਿਲਾਂ। ਸੋ ਬਾਈ ਤੁਸੀਂ ਕਹਿੰਦੇ ਹੋ ਵੀ ਮੈਂ ਕੋਈ ਨਸ਼ਾ ਛੱਡਣ ਲਈ ਦਵਾਈ ਨਹੀਂ ਲਈ, ਤਾਂ ਤੁਹਾਨੂੰ ਬੱਚਿਆਂ ਦਾ ਪਿਆਰ, ਜਿਹੜੇ ਬੱਚਿਆਂ ਪ੍ਰਤੀ ਤੁਹਾਡੀ ਅੰਦਰ ਪਿਆਰ ਸੀਗਾ ਵੀ ਬੱਚਿਆਂ ਲਈ ਤੜਫ ਸੀ, ਉਹ ਤੁਹਾਨੂੰ ਮਤਲਬ ਇੱਧਰ ਖਿੱਚ ਲਈ ਵੀ ਮਤਲਬ ਵੀ ਮੈਂ ਨਸ਼ਾ ਨਹੀਂ ਕਰਨਾ। ਮਤਲਬ ਆਪਣੇ ਬੱਚਿਆਂ ਨੂੰ ਪਿਆਰ ਸੀਗਾ, ਆਪਣੇ ਪਰਿਵਾਰ ਪ੍ਰਤੀ ਪਿਆਰ ਸੀਗਾ, ਤੇ ਤੁਹਾਡੇ ਅੰਦਰ ਮਤਲਬ ਇਹੋ ਜਿਹੀ ਅੱਗ ਸੀ ਵੀ ਯਾਰ ਮੈਂ ਆਪਦੇ ਬੱਚਿਆਂ ਨੂੰ ਨੇੜੇ ਲੈ ਕੇ ਆਉਣਾ, ਉਹਨਾਂ ਨੂੰ ਮੈਂ ਆਪਦੇ ਨੇੜੇ ਕਰਨਾ, ਉਹਨਾਂ ਤੋਂ ਦੂਰ ਨਹੀਂ ਰਹਿ ਸਕਦਾ।
ਹਾਂਜੀ ਹਾਂਜੀ ਬਾਈ। ਹੂੰ।
ਮਤਲਬ ਤੁਸੀਂ ਇਹ ਗੱਲ ਕਹਿੰਦੇ ਆਡੀਅੰਸ ਨੂੰ ਆਪਣਾ ਤੁਸੀਂ ਮਨ ਮਾਰ ਕੇ ਇਹ ਜਿਹੜੀ ਬਿਮਾਰੀ ਹੈ, ਬਿਮਾਰੀ ਕਹਿ ਸਕਦੇ ਇਹਨੂੰ, ਇੱਕ ਨਸ਼ਾ ਬਿਮਾਰੀ ਹੁੰਦੀ ਹੈ, ਇਹਨੂੰ ਤੁਸੀਂ ਛੱਡਿਆ ਨਾ ਜੀ।
ਹਾਂਜੀ ਹਾਂਜੀ ਹਾਂਜੀ। ਬਾਈ ਦੇਖੋ ਹਨਾ, ਚਾਹੇ ਤੁਸੀਂ ਜਿੰਨੀਆਂ ਮਰਜ਼ੀ ਦਵਾਈਆਂ ਲੈ ਲਓ ਬਾਈ, ਜਿੰਨਾ ਚਿਰ ਤੁਸੀਂ ਆਪਦੇ ਮਨ ਨੂੰ ਸੰਤੁਸ਼ਟ ਨਹੀਂ ਕਰਦੇ ਵੀ ਆਹ ਚੀਜ਼ ਆਪਾਂ ਛੱਡਣੀ ਹੀ ਛੱਡਣੀ ਆ, ਉਨਾ ਚਿਰ ਬਾਈ ਤੁਸੀਂ ਨਹੀਂ ਛੱਡ ਸਕਦੇ।
ਹੂੰ।
ਜਿੰਨੀਆਂ ਮਰਜ਼ੀ ਦਵਾਈਆਂ ਲੈ ਲਓ, ਜਿੰਨੇ ਮਰਜ਼ੀ ਟਰੀਟਮੈਂਟ ਕਰਵਾ ਲਓ ਬਾਈ, ਇਸ ਚੀਜ਼ ਨੂੰ ਛੱਡਣ ਵਾਸਤੇ ਸਿਰਫ ਇੱਕੋ ਹੀ ਹੱਲ ਆ, ਮਨ ਮਾਰਨਾ ਪੈਂਦਾ ਬਾਈ।
ਬਾਈ ਦਵਾਈਆਂ ਵਾਲੇ ਕਈ ਬੰਦੇ ਆਪਾਂ ਮਤਲਬ ਬਹੁਤ ਬੰਦੇ ਦੇਖੇ ਵੀ ਯਾਰ ਅਸੀਂ ਦਵਾਈ ਲਈ ਉੱਥੋਂ, ਫਿਰ ਇੱਥੋਂ ਖਾਧੀ ਦਵਾਈ, ਕੈਪਸੂਲ ਲਏ, ਗੋਲੀਆਂ ਲਈਆਂ, ਇੰਜੈਕਸ਼ਨ ਲਵਾਏ, ਫੇਰ ਨਹੀਂ ਫਰਕ ਪੈਂਦਾ। ਉਹਦੇ ਦੇ ਵਿੱਚ ਤੇ ਤੁਹਾਡੇ 'ਚ ਬਾਈ ਕੀ ਕਾਰਨ ਹੈ? ਮਤਲਬ ਤੁਸੀਂ ਕੋਈ ਦਵਾਈ ਨਹੀਂ ਲਈ, ਕੋਈ ਕਿਸੇ ਕੋਲ ਗਏ ਨਹੀਂ।
ਬਾਈ ਪਤਾ ਕੀ ਚੱਕਰ ਆ, ਆਪਾਂ ਉਹਨਾਂ ਨੂੰ ਵੀ ਗਲਤ ਨਹੀਂ ਕਹਿ ਸਕਦੇ ਡਾਕਟਰਾਂ ਨੂੰ, ਹਨਾ।
ਹੂੰ।
ਡਾਕਟਰ ਦਵਾਈ ਦਿੰਦੇ ਆ, ਪਰ ਜਿਹੜਾ ਉਹਨਾਂ ਨੇ ਦੱਸਿਆ ਹੁੰਦਾ ਉਹ ਪਰਹੇਜ਼ ਨਹੀਂ ਕਰਦੇ ਆਪਾਂ, ਠੀਕ ਆ।
ਹੂੰ।
ਇਹ ਚੀਜ਼ ਇੱਕ ਇਹੋ ਜਿਹੀ ਹੁੰਦੀ ਆ, ਜੇ ਕਿਸੇ ਵੀ ਬੰਦੇ ਨੇ ਦਵਾਈ ਲੈਣੀ ਆ, ਦਵਾਈ ਵੀ ਫੇਰ ਹੀ ਲੈਣ ਦਾ ਫਾਇਦਾ ਬਾਈ ਜੇ ਤੁਹਾਡਾ ਮਨ ਹੈਗਾ ਤਾਂ।
ਹੂੰ।
ਜੇ ਮਨ ਨਹੀਂ ਹੈਗਾ ਫਿਰ ਦਵਾਈ ਲੈਣ ਦਾ, ਪੈਸੇ ਪੱਟਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਦਵਾਈ ਸਿਰਫ ਇੱਕ ਇਹੋ ਜਿਹੀ ਚੀਜ਼ ਹੁੰਦੀ ਆ ਜਿਹੜੀ ਤੋੜ ਨੂੰ ਖਤਮ ਕਰਦੀ ਆ।
ਹੂੰ।
ਠੀਕ ਆ। ਵੀ ਜੇ ਆਪਾਂ ਹੁਣ ਇਹੀ ਸੋਚ ਲਿਆ ਵੀ ਯਾਰ ਦਵਾਈ ਖਾਈ ਜਾਂਦੇ ਆ, ਦਵਾਈ ਨਾਲ ਹਟ ਜੂਗਾ, ਉਧਰੋਂ ਆਪਾਂ ਤੜਕੇ ਦਵਾਈ ਖਾ ਲਈ, ਹੱਥ ਨੇ ਕਿਤੋਂ ਨਾ ਕਿਤੋਂ ਹੱਲ ਕਰਕੇ ਚਿੱਟਾ ਪੀ ਲਿਆ, ਉਵੇਂ ਨਹੀਂ ਬਾਈ ਛੱਡੀ ਜਾਂਦੀ।
ਪਰਹੇਜ਼ ਨਹੀਂ ਰੱਖਿਆ
ਇਹ ਤਾਂ ਇੱਕ ਪੱਕੇ ਤੌਰ 'ਤੇ ਹੀ ਬੰਦ ਕਰਨਾ ਪੈਂਦਾ ਉਹਨੂੰ। ਅਤੇ ਹਾਂ, ਇਹ ਹੋ ਸਕਦਾ ਵੀ ਜਿਹੜੀ ਤੁਸੀਂ ਦਵਾਈ ਲਓਗੇ ਉਹਦੇ ਨਾਲ ਤੁਹਾਡੇ ਸਰੀਰ ਨੂੰ ਤੋੜ ਨਹੀਂ ਲੱਗਦੀ, ਹੌਲੀ ਹੌਲੀ ਫਰਕ ਪੈਂਦਾ ਪੈਂਦਾ ਪੈ ਜਾਂਦਾ ਗਾ, ਪਰ ਉਹਨੂੰ ਟੱਚ ਵੀ ਨਹੀਂ ਕਰਨਾ ਬਾਈ ਦਵਾਈ ਲੈਣ ਤੋਂ ਬਾਅਦ ਚਿੱਟੇ ਨੂੰ।
ਜੀ। ਬਾਈ ਇੱਕ ਇਹ ਦੱਸੋ ਵੀ ਕਈ ਵੀਰਾਂ ਨੂੰ ਪਤਾ ਨਹੀਂ ਹੁੰਦਾ ਵੀ ਸਾਡਾ ਬੱਚਾ ਨਸ਼ਾ ਕਰਦਾ, ਜਿਹੜਾ ਨਸ਼ਾ ਕਰਦੇ ਆ ਉਹਦੇ ਬਾਈ ਲੱਛਣ ਕੀ ਹੁੰਦੇ ਜਦੋਂ ਬੰਦਾ ਮਤਲਬ ਲੱਗਦਾ ਸ਼ੁਰੂਆਤੀ ਦੌਰ 'ਚ?
ਬਾਈ ਸਭ ਤੋਂ ਪਹਿਲਾਂ ਉਹਦੀਆਂ ਅੱਖਾਂ ਤੋਂ, ਉਹਦੇ ਬੁੱਲਾਂ ਤੋਂ ਸਭ ਤੋਂ ਜ਼ਿਆਦਾ ਪਤਾ ਇੱਥੋਂ ਲੱਗਦਾ ਬਾਈ।
ਹੂੰ ਜੀ। ਮਤਲਬ ਇਹ ਵੀ ਸੁਣਿਆ ਵੀ ਬੰਦਾ ਉਹ ਜਿਹੜਾ ਹੈਗਾ ਉਹ ਇਕੱਲਾ ਰਹਿਣ ਦੀ ਕੋਸ਼ਿਸ਼ ਕਰਦਾ, ਉਹ ਚਿੜਚਿੜਾ ਹੁੰਦਾ, ਉਹਦੇ ਸੁਭਾਅ 'ਚ ਫਰਕ ਪੈ ਜਾਂਦਾ, ਉਹ ਕਿਸੇ ਨਾਲ ਗੱਲਬਾਤ ਨਹੀਂ ਕਰਦਾ, ਕਿਸੇ ਕੋਲੇ ਜਾਂਦਾ ਨਹੀਂ, ਕਿਸੇ ਕੋਲੇ ਆਉਂਦਾ ਨਹੀਂ।
ਬਾਈ ਜਦੋਂ ਤਾਂ ਹਨਾ ਵੀ ਉਹਦੇ ਆਖਣ ਨੂੰ ਸਰੀਰ ਬਣਿਆ ਹੁੰਦਾ ਬਾਈ, ਉਦੋਂ ਤਾਂ ਸਾਰੇ ਕਿਤੇ ਹੀ ਜਾਂਦਾ, ਅਤੇ ਜਦੋਂ ਨਹੀਂ ਹੁੰਦਾ ਕੋਲੇ ਕੁਛ, ਉਦੋਂ ਤਾਂ ਫਿਰ ਬਾਈ ਇਕੱਲਾ ਹੀ ਰਹਿਣਾ ਪਸੰਦ ਕਰਦਾ।
ਹੂੰ ਜੀ। ਬਾਈ ਜਿਵੇਂ ਆਪਾਂ ਕਹਿੰਦੇ ਆ ਵੀ ਆਪਾਂ ਨਸ਼ਾ ਛੱਡਣਾ, ਉਸ ਟਾਈਮ ਕੋਈ ਪ੍ਰੋਬਲਮ ਆਉਂਦੀ ਹੋਵੇ, ਇਹ ਵੀ ਸੁਣਨ ਦੇ ਵਿੱਚ ਆਇਆ ਸੀ, ਇੱਕ ਵੀਡੀਓ ਦੇਖੀ ਸੀ, ਬੰਦੇ ਨੂੰ ਤੋੜ ਲੱਗਦੀ ਹੈ, ਬੰਦੇ ਦੇ ਹੱਡ ਪੈਰ ਟੁੱਟਦੇ ਆ, ਬੰਦੇ ਦੇ ਅੱਖਾਂ 'ਚ ਪਾਣੀ ਆਉਂਦਾ, ਬੰਦੇ ਨੂੰ ਵਾਸੀਆਂ ਆਉਂਦੀਆਂ। ਇਹ ਮਤਲਬ ਤੁਹਾਡੇ ਨਾਲ ਬਾਈ ਹੋਈਆਂ ਤੁਹਾਡੇ ਨਾਲ ਕੋਈ?
ਹਾਂ ਹਾਂ ਬਾਈ, ਲੱਤਾਂ ਬਹੁਤ ਟੁੱਟਦੀਆਂ ਨੇ ਹਨਾ, ਐਂ ਲੱਗਦਾ ਹੁੰਦਾ ਵੀ ਜਿਵੇਂ ਯਾਰ ਜਾਨ ਨਿਕਲਦੀ ਆ, ਵੀ ਲੱਤਾਂ ਬਾਹਾਂ ਨਾਲ ਹੀ ਹੈ ਨਹੀਂ ਸਰੀਰ ਦੇ।
ਜੀ। ਹੂੰ ਹੂੰ ਹੂੰ
ਪਰ ਐਂ ਆ ਵੀ ਉਹਦੇ ਨਾਲ ਆਪਾਂ ਨੂੰ ਲੜਨ ਦੀ ਸ਼ਕਤੀ ਆਪਾਂ ਆਪ ਲੈਣੀ ਆ, ਕਿਤੋਂ ਆਪਾਂ ਨੂੰ ਬਾਹਰਲੇ ਬੰਦੇ ਨੇ ਨਹੀਂ ਦੇ ਕੇ ਜਾਣੀ।
ਹੂੰ ਹੂੰ
ਉਹਦੇ ਨਾਲ ਲੜਨ ਦੀ ਸ਼ਕਤੀ ਆਪਣੇ ਆਪ ਦੇ ਵਿੱਚ ਹੁੰਦੀ ਆ, ਹਰ ਇੱਕ ਇਨਸਾਨ ਦੇ ਵਿੱਚ ਆ। ਵੀ ਯਾਰ ਜਦੋਂ ਆਪਾਂ ਸੋਚ ਹੀ ਲਿਆ ਵੀ ਆਹ ਕੰਮ ਚਾਹੇ ਆਪਣੀ ਜਾਨ ਜਾਂਦੀ ਹੈ ਜਾਵੇ ਯਾਰ, ਪਰ ਆਪਾਂ ਇਹ ਚੀਜ਼ ਛੱਡਣੀ ਆ, ਜੇ ਆਪਾਂ ਇਹ ਸੋਚ ਲਈ ਗੱਲ ਫੇਰ ਛੱਡਿਆ ਜਾਂਦਾ ਬਾਈ ਉਹ।
ਹੂੰ। ਸੋ ਬਾਈ ਸਮਾਜ ਨੂੰ ਜਾਂਦੇ ਜਾਂਦੇ ਕੀ ਮੈਸੇਜ ਦੇਣਾ ਚਾਹੁੰਦੇ ਹੋ? ਜਿਵੇਂ ਪੰਜਾਬ ਦੇ ਵਿੱਚ ਇੰਨਾ ਆਪਣਾ ਨਸ਼ਾ ਹੈ, ਹਰ ਤਰ੍ਹਾਂ ਦਾ ਨਸ਼ਾ ਹੈ, ਪੰਜਾਬ ਦੀ ਪਨੀਰੀ ਖਤਮ ਹੋ ਚੁੱਕੀ ਹੈ, ਜਿਹੜੇ ਮੁੰਡੇ ਰਹਿ ਗਏ ਉਹ ਬਾਹਰ ਜਾ ਰਹੇ ਹੈ, ਜਿਹੜੇ ਇੱਧਰ ਹੈ ਉਹ ਨਸ਼ੇ ਦੀ ਦਲਦਲ ਦੇ ਵਿੱਚ ਆਪਣੀ ਜ਼ਿੰਦਗੀ ਖਰਾਬ ਕਰ ਰਹੇ ਹੈ, ਉਹਨਾਂ ਬਾਰੇ ਬਾਈ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਤੁਸੀਂ ਇੱਕ ਜ਼ਿੰਦਗੀ ਦੇ ਉਹ ਪੜਾਅ ਦੇ ਵਿੱਚੋਂ ਉੱਠੇ ਹੋਏ ਹੋ ਜਿੱਥੇ ਤੁਹਾਨੂੰ ਪਤਾ ਸੀ ਵੀ ਮੈਂ ਸ਼ਾਇਦ ਬਚਾਂ ਚਾਹੇ ਨਾ ਬਚਾਂ, ਤੇ ਉਸ ਤੋਂ ਬਾਅਦ ਤੁਸੀਂ ਆਪਣਾ ਜ਼ਿੰਦਗੀ ਨੂੰ ਬਦਲਿਆ, ਇੰਨੀ ਵਧੀਆ ਤੁਹਾਡੇ ਕੋਲ ਜ਼ਮੀਨ ਜਾਇਦਾਦ ਹੈ ਜੀ ਕਿ ਆਹ ਤੁਹਾਡੇ ਉਹਨਾਂ ਲੋਕਾਂ ਲਈ ਇੱਕ ਮਤਲਬ ਉਦਾਹਰਨ ਹੈ ਵੀ ਇਹ ਜਗ੍ਹਾ ਹੈ ਜਿੱਥੇ ਤੁਸੀਂ ਆਪਦੀ ਜ਼ਿੰਦਗੀ ਨੂੰ ਸਾਰਾ ਟਾਈਮ ਖਰਾਬ ਕੀਤੀ, ਜ਼ਿੰਦਗੀ ਨੂੰ ਤਬਾਹ ਕਰਨ ਵਾਲੀ ਜਿਹੜੀ ਇਹ ਜਗ੍ਹਾ ਹੀ ਹੈ। ਉਹਨਾਂ ਲਈ ਬਾਈ ਕੀ ਮੈਸੇਜ ਹੈ ਤੁਹਾਡਾ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਾਈ ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਮੇਰੇ ਜਿਹੜੇ ਨਿੱਕੇ ਵੀਰ ਆ ਜਾਂ ਮੇਰੇ ਤੋਂ ਵੱਡੇ ਵੀਰ ਆ ਹਨਾ, ਵੀ ਯਾਰ ਬਾਈ ਮੈਂ ਵੀਰਾਂ ਨੂੰ ਇਹ ਕਹਿਣਾ ਚਾਹੁੰਦਾ ਬਾਈ ਵੀ ਜਿਹੜਾ ਪੈਸਾ ਆਪਾਂ ਨਸ਼ੇ 'ਤੇ ਖਰਚ ਕਰਦੇ ਹਾਂ ਉਹਦੀ ਖੁਰਾਕ ਲਿਆ ਕੇ ਬਾਈ ਤੁਸੀਂ ਖੁਰਾਕ ਖਾਓ, ਜਿੰਮ ਜਾਓ ਅਤੇ ਆਪਦਾ ਵਧੀਆ ਸਰੀਰ ਬਣਾਓ ਅਤੇ ਖਿਡਾਰੀ ਬਣੋ ਬਾਈ, ਚੰਗੇ ਖਿਡਾਰੀ ਬਣੋ ਜਿਨ੍ਹਾਂ ਦਾ ਸਾਰੀ ਦੁਨੀਆ ਵਿੱਚ ਨਾਮ ਹੋਵੇ ਹੈ ਨਾ ਤੁਹਾਡਾ। ਇਹਨਾਂ ਚੀਜ਼ਾਂ ਨੇ ਬਾਈ ਕੁਛ ਨਹੀਂ ਦੇਣਾ, ਇਹਨਾਂ ਨੇ ਤਾਂ ਜ਼ਿੰਦਗੀ ਬਰਬਾਦ ਕਰਨੀ ਆ। ਜੇ ਤੁਸੀਂ ਆਪਦੀ ਜ਼ਿੰਦਗੀ ਵਧੀਆ ਬਣਾਉਣੀ ਹੈ ਬਾਈ, ਇਹਨਾਂ ਚੀਜ਼ਾਂ ਦੇ ਵਿੱਚ ਨਾ ਵੜੋ ਬਾਈ। ਮੇਰੀ ਹੱਥ ਜੋੜ ਕੇ ਬੇਨਤੀ ਆ ਤੁਹਾਨੂੰ ਵੀ ਇਹਨਾਂ ਚੀਜ਼ਾਂ ਤੋਂ, ਕਿਉਂਕਿ ਇਹ ਚੀਜ਼ ਆ ਵੀ ਸਰਕਾਰ ਨੂੰ ਵੀ ਥੋੜ੍ਹਾ ਬਹੁਤ ਚਾਹੀਦਾ ਬਾਈ।
ਬਿਲਕੁਲ ਜੀ,
ਸਰਕਾਰ ਇਹੋ ਜਿਹੀ ਕਿਹੜੀ ਚੀਜ਼ ਆ ਜਿਹੜੀ ਉਹ ਨਹੀਂ ਬੰਦ ਕਰ ਸਕਦੀ।
ਜੇ ਬੰਦ ਨਹੀਂ ਕਰ ਸਕਦੇ। ਸੋ ਬਾਈ, ਜਿਹੜੇ ਭਰਾ ਸਾਡੇ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਬੇਨਤੀ ਹੈ ਵੀਡੀਓ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ, ਆਪਣੇ ਪੰਜਾਬ ਦੇ ਵਿੱਚ ਜੋ ਨਸ਼ਾ ਹੈ, ਨਸ਼ੇ ਨੂੰ ਖਤਮ ਕਰ ਸਕੀਏ ਤੇ ਆਪਣੀ ਲਹਿਰ ਬਣਾਓ, ਆਪਣਾ ਸਮਾਜ ਨੂੰ ਆਪਾਂ ਨਵੀਂ ਦਿਸ਼ਾ ਦੇ ਸਕੀਏ। ਸੋ ਇਹ ਬਾਈ ਨੇ ਸਾਨੂੰ ਬਹੁਤ ਵਧੀਆ ਮੈਸੇਜ ਦਿੱਤਾ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਅਸੀਂ ਬਾਈ ਦਾ ਫੇਸ ਤਾਂ ਨਹੀਂ ਰਿਵੀਲ ਕਰ ਸਕਦੇ, ਕਿਉਂਕਿ ਇੱਕ ਬੰਦੇ ਦੀ ਪਰਸਨਲ ਲਾਈਫ ਹੁੰਦੀ ਹੈ।
ਬਾਈ ਇੱਕ ਗੱਲ ਹੋਰ ਵੀ, ਮੈਂ ਤਾਂ ਬਾਈ ਆਪਦਾ ਦੇਖੋ ਵੀਰੇ ਇੰਨੀ ਵਧੀਆ ਗੇਮ ਸੀ, ਮੈਂ ਆਪਦਾ ਸਾਰਾ ਕੈਰੀਅਰ ਖਰਾਬ ਕਰ ਲਿਆ, ਪਰ ਤੁਸੀਂ ਨਾ ਕਰੋ।
ਹਾਂ,
ਛੋਟੇ ਵੀਰ ਆ ਚਾਹੇ ਕੋਈ ਮੇਰਾ ਵੱਡਾ ਵੀਰ ਆ, ਹਨਾ, ਵੀ ਤੁਸੀਂ ਨਾ ਬਾਈ ਇਸ ਦਲਦਲ ਦੇ ਵਿੱਚ ਫਸ ਕੇ।
ਸੋ ਬਾਈ ਵੀਡੀਓ ਨੂੰ ਸ਼ੇਅਰ ਕਰੋ।
ਹਾਂ, ਠੀਕ ਹੈ।
ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।